Hello everyone, welcome back to Ahida Study Zone. I hope ਤੁਸੀਂ ਸਾਰੇ ਵਧੀਆ ਹੋਵੋਗੇ। ਹਾਂਜੀ ਬੱਚਿਓ, ਆਪਣੀ ਜਿਹੜੀ C D P ਦੀ ਸੀਰੀਜ਼ ਚੱਲ ਰਹੀ ਹੈ, ਉਹਦੇ ਵਿੱਚ ਜਿਹੜੇ ਕਿ ਆਪਾਂ ਨਿਊ ਜਿਹੜੀ ਵੀਡੀਓ ਲੈ ਕੇ ਆਏ ਆ ਇੱਕ ਵਧੀਆ ਔਰ ਨਿਊ ਟੌਪਿਕ ਦੇ ਨਾਲ, which name is the socialization process. ਹਾਂਜੀ ਸਟੂਡੈਂਟਸ, ਆਪਣੀ ਵੀਡੀਓ ਜਿਹੜੀ ਸ਼ੁਰੂ ਕਰਨ ਤੋਂ ਪਹਿਲਾਂ ਆਈ ਰਿਕੁਐਸਟ ਕਿ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਜਿਹੜਾ ਅੱਜ ਵਾਲਾ ਟੌਪਿਕ ਹੈ, ਇਹ ਥੋੜ੍ਹਾ ਜਿਹਾ ਡਿਫਰੈਂਟ ਹੋਏਗਾ ਐਂਡ ਮੋਸਟ ਇੰਪੋਰਟੈਂਟ ਹੈ, ਤੇ ਧਿਆਨ ਨਾਲ ਤੁਸੀਂ ਜਿਹੜੀ ਸਾਰੀ ਵੀਡੀਓ ਨੂੰ ਬਿਨਾਂ ਸਕਿਪ ਕਰੇ ਦੇਖਣਾ ਆ। So let's start. So our topic is socialization process, as we see. So what is socialization process, students? Learning is never an isolated process, so but an interaction of different processes. Socialization is the one such process that plays an important part in learning. Can't be facilitated in environment properly, then it may be produced the best of the result. So students, as you know, we are um, um, doing the C D P series. So uh, C D P ਕੀ ਹੈ? ਚਾਈਲਡ ਦੀ ਡਿਵਲਪਮੈਂਟ ਆ, ਲਾਈਫ ਲੌਂਗ ਜਿਹੜੀ ਡਿਵਲਪਮੈਂਟ ਆ, ਉਹਦੇ ਬਾਰੇ ਅਸੀਂ ਗੱਲ ਕੀਤੀ ਆ। ਸੇਮ ਐਜ਼ ਜਿਹੜੀ ਇੱਕ ਚਾਈਲਡ ਦੀ ਪ੍ਰੋਪਰ ਡਿਵਲਪਮੈਂਟ ਆ ਆਫ there body, mind, ਹੈ ਨਾ, ਉਹ ਸਭ ਕਿਵੇਂ ਹੋਏਗੀ? With good socialization. ਸੋ ਜਿਹੜੀ ਸੋਸ਼ਲਾਈਜੇਸ਼ਨ ਸਾਡੀ ਜਿਹੜੀ ਪ੍ਰੋਸੈਸ ਆ, ਇਹ ਇਸ ਦਾ ਜਿਹੜਾ ਇੰਪੋਰਟੈਂਸ ਹੈ, ਇਸ ਦਾ ਜਿਹੜਾ ਇਨਫਲੂਐਂਸ ਹੈ, ਉਹ ਇੱਕ ਲਰਨਰ ਦੀ ਲਾਈਫ ਦੇ ਵਿੱਚ, ਚਾਈਲਡ ਦੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਇੰਪੋਰਟੈਂਟ ਆ। ਅਗਰ ਉਸ ਦੀ ਸੋਸ਼ਲਾਈਜੇਸ਼ਨ ਅੱਛੇ ਢੰਗ ਨਾਲ ਹੋਈ ਹੋਵੇਗੀ, ਤਾਂ ਹੀ ਉਹ ਕੀ ਆ, ਅੱਛੀ ਜਿਹੜੀ ਕੀ ਆ ਲਰਨਿੰਗ ਕਰ ਸਕਦਾ ਆ। Then ਉਹ ਇਹ ਸਾਰੀ ਲਰਨਿੰਗ ਕਿੱਥੋਂ ਕਰਦਾ ਹੈ? ਆਪਣੇ ਐਨਵਾਇਰਮੈਂਟ ਤੋਂ ਹੀ ਕਰਦਾ ਆ। ਜਿਹੜਾ ਕੁਛ ਵੀ ਉਹ ਸਿੱਖਦਾ ਆ, ਉਹਦੇ ਵਿੱਚ ਜਿਹੜਾ ਇੱਕ ਵੱਡਾ ਇਨਫਲੂਐਂਸ ਹੁੰਦਾ ਆ, ਉਹ ਐਨਵਾਇਰਮੈਂਟ ਦਾ ਵੀ ਹੁੰਦਾ ਆ। ਸੋ ਇਸ ਤਰ੍ਹਾਂ ਕੀ ਆ, ਉਹ ਕਾਫੀ ਕੁਝ ਚੀਜ਼ਾਂ ਨੇ ਜਿਹੜੀਆਂ ਸੋਸ਼ਲਾਈਜੇਸ਼ਨ ਜਿਹੜੀ ਪ੍ਰੋਸੈਸ ਆ, ਉਹਦੇ ਵਿੱਚੋਂ ਸਿੱਖਦਾ। ਸੋ I hope ਕਿ ਸੋਸ਼ਲਾਈਜੇਸ਼ਨ ਪ੍ਰੋਸੈਸ ਆ, ਉਹ ਤੁਹਾਨੂੰ ਕਲੀਅਰ ਹੋ ਰਹੀ ਹੋਏਗੀ। ਸੋਸ਼ਲਾਈਜੇਸ਼ਨ, ਐਜ਼ you know ਕਿ ਵਰਡ ਤੋਂ ਹੀ ਕਲੀਅਰ ਹੋ ਰਿਹਾ, ਸੋਸ਼ਲਾਈਜੇਸ਼ਨ ਮੀਨਸ ਜਦੋਂ ਅਸੀਂ ਸੋਸ਼ਲੀ ਐਕਟਿਵ ਹੁੰਦੇ ਹਾਂ, ਹੈ ਨਾ, ਅਤੇ ਅਸੀਂ ਸੁਸਾਇਟੀ ਦੇ ਵਿੱਚ ਕੀ ਆ, ਵਿਚਰਦੇ ਹਾਂ। ਸੋ ਇਸ ਤਰ੍ਹਾਂ ਜਿਹੜੀ ਪ੍ਰੋਸੈਸ ਆ, ਇਹ ਕੀ ਆ, ਸਾਨੂੰ ਸੋਸ਼ਲਾਈਜੇਸ਼ਨ ਪ੍ਰੋਸੈਸ ਆ ਜਿਹੜੀ ਕਿ ਸਾਨੂੰ ਬੱਚੇ ਦੇ ਉੱਪਰ, ਉਹਦੀ ਗਰੋਥ ਦੇ ਉੱਪਰ ਕੀ ਆ, ਬਹੁਤ ਜ਼ਿਆਦਾ ਕੀ ਆ, ਪ੍ਰਭਾਵ ਪਾਉਂਦੀ ਆ। ਸੋ ਇਸ ਦਾ ਆਪਾਂ ਕਨਸੈਪਟ ਸਮਝਦੇ ਹਾਂ। Socialization is a term used by scholars to refer to the lifelong processes of inheriting values and ideologies by providing an individual with the skills and habits necessary for participating within its society. ਹਾਂਜੀ ਸਟੂਡੈਂਟਸ, ਜਿਹੜੀ ਇਹ ਸੋਸ਼ਲਾਈਜੇਸ਼ਨ ਪ੍ਰੋਸੈਸ ਹੈ, ਇਹ ਕੀ ਆ, ਇੱਕ ਇੰਡੀਵਿਜੂਅਲ ਦੀ ਵੈਲਿਊਜ਼ ਨੇ, ਉਹਦੀਆਂ ਆਈਡੀਓਲੋਜੀ, ਉਹ ਕੀ ਸੋਚਦਾ ਹੈ ਨਾ, ਆਪਣੀ ਲਾਈਫ ਲੌਂਗ ਜਿਹੜੀ ਇੱਕ ਪ੍ਰੋਸੈਸ ਆ, ਉਹਨੂੰ ਰੈਫਰ ਕਰਦੀ ਹੈ ਕਿ ਬੱਚੇ ਦੇ ਅੰਦਰ ਕੀ ਆ, ਕੁਝ ਸਕਿੱਲਸ ਨੇ, ਕੁਝ ਆਈਡੀਓਲੋਜੀਜ਼ ਨੇ, ਨਿਊ ਹੈਬਿਟਸ ਨੇ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਉਹ ਚੀਜ਼ਾਂ ਨੂੰ ਕੀ ਹੈ, ਐਨਹਾਂਸ ਕਰਦੀ, ਉਹਨੂੰ ਬਣਾਉਂਦੀ ਹੈ, ਉਹਨੂੰ ਵਧਾਉਂਦੀ ਹੈ। ਅਤੇ ਇਸ ਤਰ੍ਹਾਂ ਕੀ ਇੱਕ ਚਾਈਲਡ ਆ, ਉਹਦੀ ਡਿਵਲਪਮੈਂਟ ਆ, ਉਹ ਅੱਛੇ ਢੰਗ ਨਾਲ ਹੁੰਦੀ ਹੈ with socialization process. So now come to the definition. According to J J Macionis, the lifelong process by which an individual becomes a proper member of society and develops human characters. ਹਾਂਜੀ, ਕਿ ਜਿਹੜੇ ਟੂ ਕੀ ਫੈਕਟਸ ਦੇ ਜਿਹੜੇ ਉਰੇ ਕੀ ਆਪਾਂ ਨੂੰ ਦੱਸੇ ਗਏ ਆ। ਫਸਟ ਹੈਗੇ ਆ ਕਿ ਜਿਹੜਾ ਇੱਕ ਚਾਈਲਡ ਆ, ਵਿਦ the socialisation process ਕੀ ਆ, ਉਹ ਇੱਕ ਮੈਂਬ ਅੱਛਾ ਜਿਹੜਾ ਮੈਂਬਰ ਆਫ ਸੁਸਾਇਟੀ ਬਣਦਾ ਆ ਅਤੇ ਸੈਕਿੰਡਲੀ ਕੀ ਆ, ਉਹਦੇ ਜਿਹੜੇ ਹਿਊਮਨਿਸਟਿਕ ਜਿਹੜੇ ਕਰੈਕਟਰਿਸਟਿਕਸ ਨੇ, ਵਿਸ਼ੇਸ਼ਤਾਵਾਂ ਨੇ ਕੀ ਆ, ਉਹ ਡਿਵਲਪ ਹੁੰਦੀਆਂ ਨੇ। ਸੋ I hope ਕਿ ਜਿਹੜਾ ਕਨਸੈਪਟ ਟੂ ਸੋਸ਼ਲਾਈਜੇਸ਼ਨ ਉਹ ਕਲੀਅਰ ਹੋ ਗਿਆ ਹੋਵੇਗਾ। Now come to the theories of socialization. ਹਾਂਜੀ ਸਟੂਡੈਂਟਸ, ਜਿਹੜਾ ਸੋਸ਼ਲਾਈਜੇਸ਼ਨ ਪ੍ਰੋਸੈਸ ਇਹ ਕਨਸੈਪਟ ਹੈ, ਇਹਦੀਆਂ ਕੁਛ ਅਲੱਗ-ਅਲੱਗ ਥਿਅਰੀਜ਼ ਨੇ ਜੋ ਕਿ ਅਲੱਗ-ਅਲੱਗ ਜਿਹੜੇ ਕੀ ਹੈ ਆਥਰਸ ਦੁਆਰਾ ਜਿਹੜੀ ਦਿੱਤੀਆਂ ਗਈਆਂ ਨੇ। ਜਿਵੇਂ ਕਿ ਅਸੀਂ ਦੇਖਦੇ ਹਾਂ, first is a looking glass theory. ਹਾਂਜੀ, ਇਹ ਥਿਅਰੀ ਦਿੱਤੀ ਗਈ ਹੈ ਚਾਰਲਸ ਹਾਰਟਨ ਕਾਲਿਸ, ਉਹਨਾਂ ਦੇ according, looking glass theory in nineteen hundred to describe the development of oneself and of one's identity through one's interpersonal interaction with the context of society. ਹਾਂਜੀ, ਜਿਵੇਂ ਕਿ ਸਾਨੂੰ ਇਸ ਵਰਡ ਤੋਂ ਹੀ ਕਲੀਅਰ ਹੋ ਰਿਹਾ, looking glass theory, looking self theory, ਠੀਕ ਹੈ। ਜਦੋਂ ਇੱਕ ਬੱਚਾ ਆ, ਉਹ ਕੀ ਆ, ਸੁਸਾਇਟੀ ਦੇ ਵਿੱਚ ਆਪਣੇ ਆਪ ਨੂੰ ਵੇਖਦਾ ਆ, ਹੈ ਨਾ, ਅਤੇ ਆਪਣੇ ਆਪ ਨੂੰ ਸੁਸਾਇਟੀ ਨਾਲ ਇੰਟਰੈਕਟ ਕਰਕੇ ਵੇਖਦਾ ਹੈ, ਇੰਟਰੈਕਸ਼ਨ ਹੁੰਦਾ ਹੈ ਉਹਦਾ ਕਿਹਦੇ ਨਾਲ? ਸੁਸਾਇਟੀ ਦੇ ਨਾਲ ਇੰਟਰੈਕਸ਼ਨ ਹੁੰਦਾ। Then he know everything about society and the changes, ਜਿਹੜੇ ਚੇਂਜਸ ਉਹਦੇ ਅੰਦਰ ਹੋ ਰਹੇ ਨੇ, ਉਹਨਾਂ ਬਾਰੇ ਵੀ ਕੀ ਆ, ਉਹ ਪ੍ਰੋਪਰਲੀ ਨੌਲੇਜ ਲੈਂਦਾ ਹੈ। ਸੋ ਚਾਰਲਸ ਹੌਟਨ ਦੇ ਅਕੋਰਡਿੰਗ, ਜੋ ਕਿ ਇਹ ਜਿਹੜੀ ਥਿਊਰੀ ਆ ਉਹਨਾਂ ਨੇ ਨਾਈਨਟੀਨ ਹੰਡਰਡਸ ਦੇ ਵਿੱਚ ਦਿੱਤੀ ਹੈ, ਇਹ ਡਿਸਕ੍ਰਾਈਬ ਕਰਦੀ ਹੈ ਵੀ ਕਿਵੇਂ ਇਹ ਸਭ ਇੰਟਰੈਕਸ਼ਨਸ ਨਾਲ ਕੀ ਆ, ਇੱਕ ਚਾਈਲਡ ਦੀ ਜਿਹੜੀ ਸੋਸਾਇਟੀਅਲ ਜਿਹੜੀ ਡਿਵਲਪਮੈਂਟ ਆ, ਉਹ ਕਿਵੇਂ ਮੁਮਕਿਨ ਹੁੰਦੀ ਆ। So I hope it's clear. Now come to the second theory of socialization, which is social self theory. According to George Herbert, students, uh, Mead, uh, proper name is George Herbert Mead, he said, the I and me are terms to central the social philosophy. Me is the socialized aspect of a person and I is the active aspect of a person. So ਜਿਹੜੀ ਸੈਕਿੰਡ ਥਿਅਰੀ ਹੈ, ਕੁਝ ਜ਼ਿਆਦਾ ਇੰਪੋਰਟੈਂਟ ਨਹੀਂ ਹੈਗੀ, ਬਟ ਇਹਦੇ ਵਿੱਚ ਕੀ ਗੱਲ ਕਹੀ ਹੈ ਜਾਰਜ ਹਰਬਰਟ ਮੀਡ ਨੇ, ਇਹੀ ਗੱਲ ਸਮਝਾਈ ਹੈ ਕਿ ਜਿਹੜੀ ਸੁਸਾਇਟੀ ਦੇ ਵਿੱਚ ਕਿਵੇਂ ਇੱਕ ਜਿਹੜਾ ਬੱਚਾ ਆ, ਉਹ ਕੀ ਆ, ਆਪਣੀ ਆਇਡੈਂਟੀਟੀ ਨੂੰ ਖੋਜਦਾ ਆ। ਸੋ ਆਈ ਔਰ ਮੀ ਜਿਹੜੇ ਟੂ ਵਰਡਸ ਨੇ, ਉਹਨੂੰ ਕੀ ਆ, ਹੌਂਟ ਕਰਦੇ ਆ, that are important. So now come to the third, the most important uh, theory of uh, socialization process. ਸੋ ਇਹਨਾਂ ਸਾਰੇ ਗੱਲਾਂ ਤੋਂ ਸਾਨੂੰ ਇਹ ਸਮਝ ਆਉਂਦਾ ਕਿ ਸੋਸ਼ਲਾਈਜੇਸ਼ਨ ਜਿਹੜੀ ਪ੍ਰੋਸੈਸ ਆ, ਉਹ ਚਾਈਲਡ ਦੀ ਡਿਵਲਪਮੈਂਟ ਲਈ ਕਿੰਨੀ ਜ਼ਿਆਦਾ ਇੰਪੋਰਟੈਂਟ ਹੈ।
Third theory is ecological system theory. Ecological, ਜਿਵੇਂ ਕਿ ਇਹਦੇ ਨੇਮ ਤੋਂ ਹੀ ਜਿਹੜਾ ਸਾਨੂੰ ਸਮਝ ਆ ਰਹੀ, ਇਕੋਲੋਜੀਕਲ ਮੀਨਸ ਸਾਡੇ ਆਲੇ ਦੁਆਲੇ ਨਾਲ ਜਦੋਂ ਅਸੀਂ ਕੀ ਆ ਇੰਟਰੈਕਟ ਕਰਦੇ ਹਾਂ, ਤਾਂ ਇਹ ਥਿਊਰੀ ਦੇ ਅੰਦਰ ਦੇਖਦੇ ਹਾਂ ਕਿ ਕੀ ਜਾਂ ਸਾਨੂੰ ਜਿਹੜਾ ਕੀ ਆ ਸਮਝ ਆ ਰਿਹਾ। According to Bronfenbrenner's ecological system theory, this theory looks at a child development with in the context of system of relationship so that forms his or her environment. Socialization is a learning process through which an individual adjusts himself him society and fine tunes his role and position in a society. So ecological system theory ਹੈ ਜਿਹੜੀ ਬੱਚੇ, ਇਹ ਕੁਝ ਪਾਰਟਸ ਦੇ ਵਿੱਚ ਜਿਹੜੀ ਕੀ ਆ ਡਿਵਾਈਡ ਹੋਈ ਹੋਈ ਹੈ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਹੇਅਰ। ਦੇਖੋ, this is you means child. So child ਕੀ ਹੈ, ਕਾਫੀ ਸਾਰੀ ਜਿਹੜੀ ਲੇਅਰਸ ਨੇ ਉਹਦੇ ਆਲੇ ਦੁਆਲੇ ਕੀ ਹੈ ਸੁਸਾਇਟੀ ਦੀਆਂ ਕੀ ਹੈ ਫੈਲੀਆਂ ਹੋਈਆਂ ਨੇ, ਜਿਹੜੀਆਂ ਕਿ ਉਹਨੂੰ ਹੌਂਟ ਕਰਦੀਆਂ ਨੇ, ਠੀਕ ਹੈ, ਡਿਫਰੈਂਟ ਡਿਫਰੈਂਟ ਐਸਪੈਕਟਸ ਨਾਲ ਉਹਨੂੰ ਕੀ ਆ ਇਨਫਲੂਐਂਸ ਕਰਦੀਆਂ ਨੇ, ਉਹਨੂੰ ਪ੍ਰਭਾਵਿਤ ਕਰਦੀਆਂ ਨੇ। ਸੋ ਇਕੋਲੋਜੀਕਲ ਥਿਊਰੀ ਜਿਹੜਾ ਸਾਨੂੰ ਇਹ ਚਾਰਟ ਹੈ ਜਿਹੜਾ ਸਾਨੂੰ ਦਿੰਦੀ ਆ, ਜਿਹਦੇ ਵਿੱਚ ਕੀ ਆ ਫੈਮਿਲੀ, ਸਕੂਲ, ਪੀਅਰਸ, ਮੀਨਸ ਸਾਡੇ ਜਿਹੜੇ ਦੋਸਤ ਨੇ, ਸਾਡੀ ਫੈਮਿਲੀ ਆ, ਸਾਡੇ ਆਲੇ ਦੁਆਲੇ ਸਾਡੇ ਸਕੂਲ ਹੈ, ਵਰਕ ਪਲੇਸ 'ਤੇ ਕੰਮ ਕਰਦੇ, ਉਹ ਸਾਰੀਆਂ ਚੀਜ਼ਾਂ ਕੀ ਹੈ ਇੱਕ ਮਾਈਕਰੋ ਸਿਸਟਮ ਹੈਗਾ ਜਿਹੜਾ ਟਰਮ ਆ ਜਿਹੜੀ ਇਹਦੇ ਵਿੱਚ ਦਿੱਤੀ ਗਈ ਆ, ਉਹ ਕੀ ਆ ਸਾਨੂੰ ਪ੍ਰਭਾਵਿਤ ਕਰਦੀ ਆ, ਮਾਈਕਰੋ ਸਿਸਟਮ ਜਿਹੜੀ ਸਾਨੂੰ ਦਿੱਤੀ ਗਈ ਹੈ। ਨੈਕਸਟ is ਜਿਹੜੇ ਸਾਡੇ ਫੈਮਿਲੀ, ਸਕੂਲ, ਪੀਅਰਸ ਹੋ ਗਏ, ਸਾਡੇ ਰਿਲੀਜੀਅਸ ਐਫਲੀ ਐਫੀਲੀਏਸ਼ਨਸ ਹੋ ਗਈਆਂ, ਵਰਕ ਪਲੇਸ ਹੋ ਗਈ, ਨੇਬਰਹੁੱਡ ਹੋ ਗਿਆ, ਥੋੜ੍ਹਾ ਜਿਹਾ ਅੱਗੇ ਕੀ ਐਸਪੈਕਟ ਇਹ ਚਲਿਆ ਜਾਂਦਾ, ਤਾਂ ਇਹ ਕਿਹਦੇ ਵਿੱਚ ਆਉਂਦਾ ਹੈ? ਮੈਸੋ ਸਿਸਟਮ ਜਿਹੜਾ ਕੀ ਆ ਐਸਪੈਕਟ ਦੇ ਵਿੱਚ ਆਉਂਦਾ ਆ। So third one is the economic system, political system ਸਾਡੇ ਦੇਸ਼ ਦਾ ਕੀ ਆ, ਹੈ ਨਾ, ਐਜੂਕੇਸ਼ਨਲ ਸਿਸਟਮ, ਗਵਰਨਮੈਂਟ ਸਿਸਟਮ, ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਸਾਨੂੰ ਐਗਜ਼ੋ ਸਿਸਟਮ ਜਿਹੜਾ ਹੈਗਾ ਉਹਦੇ ਵਿੱਚ ਸਾਨੂੰ ਕੀ ਆ ਐਸਪੈਕਟ ਦੇ ਵਿੱਚ ਇੱਕ ਚਾਈਲਡ ਨੂੰ ਕੀ ਆ ਇਨਫਲੂਐਂਸ ਕਰਦੀਆਂ ਨੇ। ਸੋ ਇਸ ਤੋਂ ਬਾਹਰ ਹੈਗੇ ਮੈਕਰੋ ਸਿਸਟਮ, ਕਰੋਨੋ ਸਿਸਟਮ। ਸੋ ਇਹ ਜਿਹੜੀਆਂ ਚਾਰ ਪੰਜ ਜਿਹੜੇ ਐਸਪੈਕਟਸ ਨੇ, ਇਹਨਾਂ ਨੂੰ ਕੀ ਆ ਤੁਸੀਂ ਕਿਸ ਦੇ ਅੰਡਰ ਕਵਰ ਕਰਦੇ ਆ? ਇਕੋਲੋਜੀਕਲ ਸਿਸਟਮ ਥਿਊਰੀ ਦੇ ਅੰਦਰ ਜਿਹੜਾ ਅਸੀਂ ਇਹਨੂੰ ਕਵਰ ਕਰਦੇ ਹਾਂ। ਸੋ ਬੇਸਿਕਲੀ ਗੱਲ ਇਹੀ ਆ ਕਿ ਜਿਹੜੀ ਸੋਸ਼ਲਾਈਜੇਸ਼ਨ ਪ੍ਰੋਸੈਸ ਆ, ਉਹ ਕਿਵੇਂ ਚਾਈਲਡ ਦੀ ਜਿਹੜੀ ਲਰਨਿੰਗ ਪ੍ਰੋਸੈਸ ਆ, ਉਹਦੀ ਲਾਈਫ ਪ੍ਰੋਸੈਸ ਆ, ਉਹਦੇ ਵਿੱਚ ਕੀ ਆ ਉਹਨੂੰ ਵਧੀਆ ਇੱਕ ਸੁਸਾਇਟੀ ਦਾ ਮੈਂਬਰ ਬਣਾਉਂਦੀ ਹੈ, ਕਿਵੇਂ ਉਹਨੂੰ ਇੱਕ ਸੁਸਾਇਟੀ ਦੇ ਵਿੱਚ ਵਧੀਆ ਪੋਜੀਸ਼ਨ ਆ ਜਿਹੜੀ ਕੀ ਆ ਦਿਲਾਉਂਦੀ ਆ। So it all about ecological system theory. Now come to the next theory, that is theory of mind. Fourth one, theory of mind is ability to attribute mental states, uh, uh, belie- beliefs, uh, intentions, desire, knowledge to oneself and others. Don't understand that others have beliefs and desires and perspectives that are different from one own. ਹਾਂਜੀ, ਇਹ ਥਿਊਰੀ ਦੇ ਵਿੱਚ ਕੀ ਹੈ, ਜਿਹੜੀ ਇੱਕ ਚਾਈਲਡ ਆ ਉਹ ਦੂਸਰੇ ਉਹਨੂੰ ਪਤਾ ਚੱਲਦਾ ਕਿ ਉਹ ਅਗਰ ਇੱਕ ਸੁਸਾਇਟੀ ਦੇ ਵਿੱਚ ਰਹਿ ਰਿਹਾ ਤਾਂ ਇੱਕ ਸੁਸਾਇਟੀ ਕੀ ਆ, ਇਹ ਜਿਹੜੀ ਸੁਸਾਇਟੀ ਆ ਉਹ ਸਭ ਨੂੰ ਜਿਹੜਾ ਉਨਾ ਹੀ ਇਨਫਲੂਐਂਸ ਕਰਦੀ ਹੈ ਜਿੰਨਾ ਕਿ ਉਹਨੂੰ। So this is all about a theory of mind. ਉਹ ਦੂਸਰਿਆਂ ਦੇ ਜਿਹੜੇ ਮਾਈਂਡ ਨੂੰ ਔਰ ਡਿਜ਼ਾਇਰਸ ਨੂੰ ਕੀ ਆ ਸਮਝਣਾ ਸ਼ੁਰੂ ਕਰ ਦਿੰਦਾ। So this is so these are the four uh, theories of socialization which are important uh, for uh, uh, the exam point of view. So students, now come to the factors influencing socialization. There are three um, most important factors ਜਿਹੜੇ ਕਿ ਸੋਸ਼ਲਾਈਜੇਸ਼ਨ ਪ੍ਰੋਸੈਸ ਨੂੰ ਅਫੈਕਟ ਕਰਦੇ ਨੇ, ਜਿਹੜੇ ਕਿ ਸਟੂਡੈਂਟ ਦੀ ਜਿਹੜੀ ਕਿ, ਸੌਰੀ, ਚਾਈਲਡ ਦੀ ਜਿਹੜੀ ਸੋਸ਼ਲਾਈਜੇਸ਼ਨ ਪ੍ਰੋਸੈਸ ਹੈ, ਉਹਦੇ ਵਿੱਚ ਕੀ ਆ, ਅਮ, ਅ, ਜਿਹੜਾ ਚਾਈਲਡ ਨੂੰ ਕੀ ਆ ਇਨਫਲੂਐਂਸ ਕਰਦੇ ਨੇ, ਉਹਨੂੰ ਪ੍ਰਭਾਵਿਤ ਕਰਦੇ ਨੇ। So first is social interaction. So as we know ਕਿ ਜਿਹੜਾ ਬੱਚਾ ਹੈ ਸੋਸਾਇਟੀ ਦੇ ਵਿੱਚ ਕੀ ਆ, ਦੂਸਰੇ ਜਿਹੜੇ ਨੇਬਰਸ ਹੋ ਗਏ, ਉਹਦੇ ਸਕੂਲ ਫਰੈਂਡਸ, ਕਲਾਸਮੇਟਸ ਜਿਹੜੇ ਵੀ ਹੈਗੇ ਹੈ ਨਾ, ਉਹਦੇ ਦੋਸਤ ਹੁੰਦੇ ਆ, ਸਭ ਨਾਲ ਜਿਹੜੇ ਪਰਸਨਸ ਨੂੰ ਉਹ ਮਿਲਦਾ ਕਿ ਉਹਨਾਂ ਨਾਲ ਕੀ ਆ ਉਹ ਇੰਟਰੈਕਟ ਕਰਦਾ ਅਤੇ ਇਸ ਤਰ੍ਹਾਂ ਕੀ ਆ ਇੰਟਰੈਕਸ਼ਨ ਜਿਹੜੀ ਸੋਸਾਇਟਲ ਇੰਟਰੈਕਸ਼ਨ ਹੁੰਦੀ ਹੈ ਅਤੇ ਉਹ ਕੀ ਆ ਕਾਫੀ ਜ਼ਿਆਦਾ ਉਹਨਾਂ ਤੋਂ ਪ੍ਰਭਾਵਿਤ ਹੁੰਦਾ ਹੈ। ਸੇਮ ਹੀ ਚੀਜ਼ ਹੈ, second is imitation of others. ਦੂਸਰਿਆਂ ਨਾਲ ਇੰਟਰੈਕਸ਼ਨ ਕਰਦਾ ਅਤੇ ਉਹਨਾਂ ਦੀਆਂ ਜਿਹੜੀਆਂ ਹੈਬਿਟਸ ਨੇ, ਉਹਨਾਂ ਦੇ ਥਿਅਰੀਜ਼ ਨੇ, ਉਹਨਾਂ ਦੇ ਸੋਚ ਹੈ, ਉਹਨਾਂ ਦੇ ਬਿਹੇਵੀਅਰ ਆ, ਉਹਨੂੰ ਕੀ ਅਡੋਪਟ ਕਰਦਾ ਅਤੇ ਉਹਨਾਂ ਦੀ ਕੀ ਆ ਉਹ ਇਸ ਤੋਂ ਬਾਅਦ ਇਮੀਟੇਸ਼ਨ ਕਰਨੀ ਸ਼ੁਰੂ ਕਰ ਦਿੰਦਾ ਹੈ। Next is the identification. In its early age, most of the child natural and unconscious through identification the child becomes sociable. So ਕੀ ਹੈ, ਆਇਡੈਂਟੀਫਿਕੇਸ਼ਨ ਕਰਨੀ ਵੀ ਜਿਹੜੀ ਇੱਕ ਚਾਈਲਡ ਆ ਜਿਹੜਾ ਉਹ ਨੈਚੁਰਲੀ ਸਿੱਖ ਲੈਂਦਾ। So child became a social sociable, ਤਾਂ ਉਹ ਕੀ ਆਪਣੀ ਇੱਕ ਖੁਦ ਦੀ ਆਇਡੈਂਟੀਟੀ ਆ ਉਹ ਕੀ ਆ ਕ੍ਰੀਏਟ ਕਰ ਲੈਂਦਾ in a sphere, so that ਇਸ ਤਰ੍ਹਾਂ ਕੀ ਉਹ ਇੱਕ ਸੁਸਾਇਟੀ ਦਾ ਵਧੀਆ ਜਿਹੜਾ ਅਸੀਂ ਕਹਿ ਸਕਦੇ ਹਾਂ ਮੈਂਬਰ ਬਣ ਜਾ ਬਣ ਜਾਂਦਾ ਹੈ। ਸੋ ਚਾਈਲਡ ਦੀ ਡਿਵਲਪਮੈਂਟ ਦੇ ਲਈ ਔਰ ਪ੍ਰੋਪਰਲੀ ਉਹਦੀ ਫੀਚਰਸ ਨੂੰ ਗਰੋ ਕਰਨ ਲਈ ਸੁਸਾਇਟੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਅਤੇ ਜਿਹੜੇ ਸੋਸ਼ੀਏਬਲ ਸਾਡੇ ਜਿਹੜੇ ਐਸਪੈਕਟਸ ਨੇ ਉਹਨਾਂ ਨੂੰ ਗਰੋ ਕਰਨ ਦੇ ਲਈ ਸੋਸ਼ੀਓਲੋਜੀਕਲ ਜਿਹੜੀ ਪ੍ਰੋਸੈਸ ਆ ਉਹ ਕੀ ਹੈ ਸਾਨੂੰ ਕਾਫੀ ਇਨਫਲੂਐਂਸ ਕਰਦੀ ਹੈ, ਸਾਨੂੰ ਕਾਫੀ ਪ੍ਰਭਾਵਿਤ ਕਰਦੀ ਹੈ। So that is all about today's lecture. I hope ਕਿ ਤੁਹਾਨੂੰ ਜਿਹੜੀ ਜਿਹੜੀ ਸੀਰੀਜ਼ ਹੈ ਕਾਫੀ ਅੱਛੀ ਲੱਗ ਰਹੀ ਹੋਊਗੀ। So students, if you like my videos, please like, share and comment. Thank you. We will meet in next video.